ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਛੋਟਾ ਵੱਡਾ ਵੀਰ ਬਾਈ Ranjit Bhinder.
ਮੈਂ ਗੁਰਨੂਰ ਭਿੰਡਰ।
ਸਾਡੇ ਦੋਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਅੱਜ ਅਸੀਂ ਆਪਣੀ ਹੀ ਕਲਮ ਦੁਆਰਾ ਲਿਖਿਆ ਗੀਤ ਸੰਗ ਸ਼ਰਮ ਲੈ ਕੇ ਤੁਹਾਡੇ ਰੂਬਰੂ ਹਾਂ, ਜਿਸ ਦੇ ਬੋਲ ਹਨ:
ਸੰਗ ਸ਼ਰਮ ਤਾਂ ਹੁਣ ਮਾਰ ਗਈ ਉਡਾਰੀ,
ਉਹ ਭੁੱਲ ਇੱਜ਼ਤਾਂ ਨੂੰ ਜਿਸਮ ਦਿਖਾਉਣ ਲੱਗੀਆਂ। ਲੈ ਕੇ ਤੁਹਾਡੇ ਰੂਬਰੂ ਹੋਇਆ। ਉਮੀਦ ਆ ਪਸੰਦ ਕਰੋਗੇ। ਲਾਈਕ ਤੇ ਕਮੈਂਟਾਂ ਵਿੱਚ ਦੱਸਣਾ ਕਿੱਦਾਂ ਲੱਗਿਆ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ ਜੀ। ਬੜੀ ਮਿਹਰਬਾਨੀ ਹੋਵੇਗੀ ਜੀ। ਜੀ ਸ਼ੁਕਰੀਆ ਜੀ।
ਸਾਡੀ ਪੰਜ ਦਰਿਆਵਾਂ ਧਰਤੀ ਪੰਜਾਬ ਦੀ,
ਉਹ ਜਿੱਥੇ ਪੀਰਾਂ ਤੇ ਫਕੀਰਾਂ ਗੁਰੂਆਂ ਦਾ ਵਾਸਾ ਏ,
ਜਾਵੇ ਸੁੱਧਤਾ ਦੀ ਘਾਟ ਦਿਨੋਂ ਦਿਨ ਵੱਧਦੀ।
ਤਾਈਓ ਵਿਗੜਿਆ ਮਾਹੌਲ ਯਾਰੋ ਜਾਪੇ ਖਾਸਾ ਏ।
ਜਾਵੇ ਸੁੱਧਤਾ ਦੀ ਘਾਟ ਦਿਨੋਂ ਦਿਨ ਵੱਧਦੀ।
ਤਾਈਓ ਵਿਗੜਿਆ ਮਾਹੌਲ ਯਾਰੋ ਜਾਪੇ ਖਾਸਾ ਏ।
ਇੱਥੇ ਯੂਪੀ ਵਾਂਗੂ ਹੁੰਦੀਆਂ ਨੇ ਵਾਰਦਾਤਾਂ ਓਏ,
ਉਹ ਨਿੱਤ ਨਵੀਆਂ ਕਤੀੜਾਂ ਗੰਦ ਪਾਉਣ ਲੱਗੀਆਂ।
ਸੰਗ ਸ਼ਰਮ ਤਾਂ ਹੁਣ ਮਾਰ ਗਈ ਉਡਾਰੀ,
ਭੁੱਲ ਇੱਜ਼ਤਾਂ ਨੂੰ ਜਿਸਮ ਦਿਖਾਉਣ ਲੱਗੀਆਂ।
ਸੰਗ ਸ਼ਰਮ ਤਾਂ ਹੁਣ ਮਾਰ ਗਈ ਉਡਾਰੀ,
ਭੁੱਲ ਇੱਜ਼ਤਾਂ ਨੂੰ ਜਿਸਮ ਦਿਖਾਉਣ ਲੱਗੀਆਂ। ਹਾਏ ਸੰਗ ਸ਼ਰਮ ਤਾਂ ਹੁਣ ਮਾਰ ਗਈ ਉਡਾਰੀ, ਭੁੱਲ ਇੱਜ਼ਤਾਂ ਨੂੰ ਜਿਸਮ ਦਿਖਾਉਣ ਲੱਗੀਆਂ।
ਕੀ ਅੱਗ ਲਾਉਣੀ ਯਾਰੋ ਇਹੋ ਜੀ ਆਜ਼ਾਦੀ ਨੂੰ,
ਸਾਤੋਂ ਦੇਖਿਆ ਨਹੀਂ ਜਾਂਦਾ ਹੁੰਦੀ ਬਰਬਾਦੀ ਨੂੰ।
ਕੀ ਅੱਗ ਲਾਉਣੀ ਯਾਰੋ ਇਹੋ ਜੀ ਆਜ਼ਾਦੀ ਨੂੰ,
ਸਾਤੋਂ ਦੇਖਿਆ ਨਹੀਂ ਜਾਂਦਾ ਹੁੰਦੀ ਬਰਬਾਦੀ ਨੂੰ।
ਕਈ ਐਸੀ ਥਾਂ ਦੇ ਉੱਤੇ ਟੈਟੂ ਨੇ ਬਣਾਉਂਦੀਆਂ,
ਸ਼ਰਮ ਦੱਸਦਿਆਂ ਨੂੰ ਆਵੇ ਇਹ ਨਾ ਸ਼ਰਮਾਉਂਦੀਆਂ।
ਡਬਲ ਮੀਨਿੰਗ ਵਿੱਚ ਗੱਲਾਂ ਕਰਕੇ
ਖੁਦ ਹੱਸਣ ਤੇ ਲੋਕਾਂ ਨੂੰ ਹਸਾਉਣ ਲੱਗੀਆਂ।
ਸੰਗ ਸ਼ਰਮ ਤਾਂ ਹੁਣ ਮਾਰ ਗਈ ਉਡਾਰੀ,
ਭੁੱਲ ਇੱਜ਼ਤਾਂ ਨੂੰ ਜਿਸਮ ਦਿਖਾਉਣ ਲੱਗੀਆਂ। ਹੋਏ ਸੰਗ ਸ਼ਰਮ ਤਾਂ ਹੁਣ ਮਾਰ ਗਈ ਉਡਾਰੀ, ਭੁੱਲ ਇੱਜ਼ਤਾਂ ਨੂੰ ਜਿਸਮ ਦਿਖਾਉਣ ਲੱਗੀਆਂ।
ਹੋਵੇ ਜੇ ਕੋਈ ਇਹਨਾਂ ਦਾ ਵਿਰੋਧ ਕਰਦਾ,
ਉਹ ਝੱਟ ਲਾ ਦੇਣ ਟੈਗ ਇਹ ਤਾਂ ਬੰਦਾ ਮਾੜਾ ਏ।
ਸਾਧ ਬਿਰਤੀ ਦਾ ਭਾਵੇਂ ਹੋਵੇ ਸੂਰਮਾ,
ਉਹ ਆਖ ਦੇਣ ਝੱਟ ਇਹ ਤਾਂ ਬੰਦਾ ਗਾੜਾ ਏ।
ਸਾਧ ਬਿਰਤੀ ਦਾ ਭਾਵੇਂ ਹੋਵੇ ਸੂਰਮਾ,
ਹਾਂ ਆਖ ਦੇਣ ਝੱਟ ਇਹ ਤਾਂ ਬੰਦਾ ਗਾੜਾ ਏ।
ਉੱਤੋਂ ਕੋਰਟ ਤੇ ਕਚਹਿਰੀਆਂ 'ਚ ਚੱਲੇ ਇਹਨਾਂ ਦੀ,
ਤਾਈਓ ਨਿਤ ਨਵੇਂ ਚੰਨ ਚੜਾਉਣ ਲੱਗੀਆਂ।
ਸੰਗ ਸ਼ਰਮ ਤਾਂ ਹੁਣ ਮਾਰ ਗਈ ਉਡਾਰੀ,
ਭੁੱਲ ਇੱਜ਼ਤਾਂ ਨੂੰ ਜਿਸਮ ਦਿਖਾਉਣ ਲੱਗੀਆਂ। ਹਾਏ ਸੰਗ ਸ਼ਰਮ ਤਾਂ ਹੁਣ ਮਾਰ ਗਈ ਉਡਾਰੀ, ਭੁੱਲ ਇੱਜ਼ਤਾਂ ਨੂੰ ਜਿਸਮ ਦਿਖਾਉਣ ਲੱਗੀਆਂ।
ਦੁਨੀਆ ਦੀ ਪੈਸੇ ਨੇ ਮੱਤ ਮਾਰਤੀ,
ਤਾਈਓ ਅੱਧ ਨੰਗੀ ਵੀਡੀਓ ਨੈਟ ਉੱਤੇ ਚਾੜਤੀ।
ਲਾਈਕ ਤੇ ਕਮੈਂਟਾਂ ਦੇ ਵੀ ਲੱਗ ਜਾਂਦੇ ਢੇਰ,
ਤਿਆਰ ਕਰਨ ਲੱਗੇ ਵੀ ਲੋਕੀ ਲਾਉਂਦੇ ਨਹੀਂ ਓ ਦੇਰ।
ਲਾਈਕ ਤੇ ਕਮੈਂਟਾਂ ਦੇ ਵੀ ਲੱਗ ਜਾਂਦੇ ਢੇਰ,
ਤਿਆਰ ਕਰਨ ਲੱਗੇ ਵੀ ਲੋਕੀ ਲਾਉਂਦੇ ਨਹੀਂ ਓ ਦੇਰ।
ਪੰਜਾਬੀ ਸੱਭਿਆਚਾਰ ਦੀ ਉਡਾਉਣ ਖਿੱਲੀਆਂ,
ਤਾਈਓ ਰੀਲਾਂ ਵਿੱਚ ਲੱਕ ਮਟਕਾਉਣ ਲੱਗੀਆਂ।
ਸੰਗ ਸ਼ਰਮ ਤਾਂ ਹੁਣ ਮਾਰ ਗਈ ਉਡਾਰੀ,
ਭੁੱਲ ਇੱਜ਼ਤਾਂ ਨੂੰ ਜਿਸਮ ਦਿਖਾਉਣ ਲੱਗੀਆਂ। ਹਾਏ ਸੰਗ ਸ਼ਰਮ ਤਾਂ ਹੁਣ ਮਾਰ ਗਈ ਉਡਾਰੀ, ਭੁੱਲ ਇੱਜ਼ਤਾਂ ਨੂੰ ਜਿਸਮ ਦਿਖਾਉਣ ਲੱਗੀਆਂ।
ਚੰਗਾ ਸਮਾਂ ਸੀ ਉਹ ਜਦੋਂ ਸਿਰ ਚੁੰਨੀ ਹੁੰਦੀ ਸੀ,
ਨਾਲੇ ਗਿੱਠ ਦਾ ਓਏ ਯਾਰੋ ਕੱਢਦੀਆਂ ਘੁੰਡ ਸੀ।
ਅੱਖਾਂ ਦੀ ਉਹ ਘੂਰ ਕੱਢ ਦਿੰਦੀ ਜਾਨ ਸੀ।
ਗੱਲਾਂ ਕਰਦੇ ਮੈਂ ਸੁਣੇ ਓਏ ਪੁਰਾਣੇ ਖੁੰਡ ਸੀ।
ਅੱਖਾਂ ਦੀ ਉਹ ਘੂਰ ਕੱਢ ਦਿੰਦੀ ਜਾਨ ਸੀ।
ਗੱਲਾਂ ਕਰਦੇ ਮੈਂ ਸੁਣਿਆ ਪੁਰਾਣੇ ਖੁੰਡ ਸੀ।
ਅੱਜ ਕੱਲ ਦੀਆਂ ਯਾਰੋ ਅੱਗ ਦੀਆਂ ਨਾਲਾਂ ਨੇ,
ਮੰਨਣ ਕਿਸੇ ਦੀ ਨਾ ਖੁਦੇ ਮਨਾਉਣ ਲੱਗੀਆਂ।
ਸੰਗ ਸ਼ਰਮ ਤਾਂ ਹੁਣ ਮਾਰ ਗਈ ਉਡਾਰੀ,
ਭੁੱਲ ਇੱਜ਼ਤਾਂ ਨੂੰ ਜਿਸਮ ਦਿਖਾਉਣ ਲੱਗੀਆਂ।
ਓ ਸੰਗ ਸ਼ਰਮ ਤਾਂ ਹੁਣ ਮਾਰ ਗਈ ਉਡਾਰੀ, ਭੁੱਲ ਇੱਜ਼ਤਾਂ ਨੂੰ ਜਿਸਮ ਦਿਖਾਉਣ ਲੱਗੀਆਂ।
ਕਿੱਧਰ ਨੂੰ ਤੁਰ ਪਿਆ ਪੰਜਾਬ ਮਿੱਤਰੋ?
ਓਏ ਆਖਦਾ ਭਿੰਡਰ ਕੋਈ ਸਮਝ ਆਉਂਦੀ ਨਾ।
ਕਿੱਧਰ ਨੂੰ ਤੁਰ ਪਿਆ ਪੰਜਾਬ ਮਿੱਤਰੋ?
ਆਖਦਾ ਭਿੰਡਰ ਕੋਈ ਸਮਝ ਆਉਂਦੀ ਨਾ।
ਪਸਮੀ ਸੱਭਿਆਚਾਰ ਦੀ ਜੇ ਨਾ ਹਵਾ ਲੱਗਦੀ,
ਫੇਰ ਇੱਥੇ ਛੋਟ ਜੇ ਕੋਈ ਲੀੜੇ ਪਾਉਂਦੀ ਨਾ।
ਪਸਮੀ ਸੱਭਿਆਚਾਰ ਦੀ ਜੇ ਨਾ ਹਵਾ ਲੱਗਦੀ,
ਹਾਂ, ਫੇਰ ਇੱਥੇ ਛੋਟ ਜੇ ਕੋਈ ਲੀੜੇ ਪਾਉਂਦੀ ਨਾ।
ਇੱਕ ਹੀ ਸਮੇਂ ਤੇ ਦੋ ਦੋ ਰਾਂਝੇ ਰੱਖ ਕੇ
ਇੱਕ ਦੂਜੇ ਦੇ ਨਾਲ ਸਿਰ ਪੜਬਾਉਣ ਲੱਗੀਆਂ।
ਸੰਗ ਸ਼ਰਮ ਤਾਂ ਹੁਣ ਮਾਰਗੀ ਉਡਾਰੀ,
ਭੁੱਲ ਇੱਜ਼ਤਾਂ ਨੂੰ ਜਿਸਮ ਦਿਖਾਉਣ ਲੱਗੀਆਂ।
ਸੰਗ ਸ਼ਰਮ ਤਾਂ ਹੁਣ ਮਾਰਗੀ ਉਡਾਰੀ,
ਭੁੱਲ ਇੱਜ਼ਤਾਂ ਨੂੰ ਜਿਸਮ ਦਿਖਾਉਣ ਲੱਗੀਆਂ। ਹਏ
ਸੰਗ ਸ਼ਰਮ ਤਾਂ ਹੁਣ ਮਾਰਗੀ ਉਡਾਰੀ, ਭੁੱਲ ਇੱਜ਼ਤਾਂ ਨੂੰ ਜਿਸਮ ਦਿਖਾਉਣ ਲੱਗੀਆਂ।